ਤੇ ਨਹੀਂ ਬੀਜੀ, ਇਹ ਜਦੋਂ ਪ੍ਰਤਾਪ ਸਿੰਘ ਕੈਰੋਂ ਦੀ 1956 'ਚ ਵਜ਼ਾਰਤ ਆਉਂਦੀ, ਸਕੂਲਾਂ 'ਚ ਇਹ ਸਿਖਲਾਈਆਂ ਸਕਲੂਈਆਂ ਉਦੋਂ ਨਹੀਂ ਆਈਆਂ? ਉਦੋਂ ਪਹਿਲੋਂ ਤਾਂ ਨਹੀਂ ਸਿਖਾਉਂਦੇ?
ਹੈਗੀਆਂ ਈ।
ਉਦੋਂ ਪਹਿਲੋਂ ਹੈਗਾ ਸੀ ਇਹ?
ਮੈਂ ਉਦੋਂ ਹਿਸਾਬ ਕਰ ਲਾ ਵੀ 18-19 ਸਾਲਾਂ ਦੀ ਹਾਂ।
ਅੱਛਾ।
ਜਦੋਂ ਇਹ ਸਿਲਾਈ ਸਿੱਖੀ।
ਮੈਂ ਨਾਨੀ ਆਪਦੀ ਨਾਲ ਲੜਦਾ ਵੀ ਮੈਨੂੰ ਆਹ ਤੋਤਿਆਂ ਵਾਲਾ ਝੋਲਾ ਦੇ।
ਪੱਖੀਆਂ ਨੂੰ ਕੋਰਾ ਲਾਉਣੀਆਂ, ਉਹਦੀ ਝਾਲਰ ਲਾਉਣੀ, ਉਹਦਾ ਉਤਲੇ ਬੰਨੇ ਲਾਉਣਾ। ਆਖਣਾ ਵੱਧ ਉਹ ਕਾਨਿਆਂ ਦੇ ਤੀਰ ਨਹੀਂ ਸੀ ਹੁੰਦੇ ਉਤਲੇ ਜਿਹੜੇ ਲਾਏ।
ਅੱਛਾ, ਉਹ ਤੇ ਬੜਾ ਫਾਈਨ ਆਰਟ ਆ ਗਿਆ, ਉਹ ਤੇ ਬੜਾ ਔਖਾ ਕੰਮ ਆ।
ਕਾਨਿਆਂ ਦੇ ਤੀਰਾਂ ਤੇ ਨਾ ਥੱਲੇ ਮੋਮ ਜਾਮੇ ਜਿਹਾ ਦਾ ਕਾਗਜ਼ ਲੈ ਲੈਣਾ।
ਜੋੜ ਜੋੜ ਕੇ ਉਹਨੂੰ ਬਣਾਉਣਾ। ਅੱਛਾ।
ਉੱਤੇ ਉਹ ਤੀਰਾਂ ਨਾਲ ਪਹਿਲਾਂ ਉਹਦੇ ਤੇ ਲਾ ਕੇ ਵੇਖਣੇ।
ਅੱਛਾ।
ਫਿਰ ਉਹ ਜਿਹੜੀ ਫੋਟੋ ਛਪੀ ਹੋਣੀ ਮਹਾਰਾਜ ਦੀ, ਲਿਆਉਣੀ ਛਪਾ ਕੇ ਦਰਬਾਰ ਸਾਹਿਬ ਕੋਲ। ਉਦੋਂ ਬਹੁਤੀਆਂ ਸੀ ਜ਼ਿਆਦਾ, ਛਿੰਗਤ ਵੀ ਸੀ ਜ਼ਿਆਦਾ।
ਅੱਛਾ, ਸਿੰਗਤ ਵੀ ਕਹਿਣਾ ਸੀ।
ਬੰਦ ਜ਼ਿਆਦਾ ਸੀ।
ਅੱਛਾ।
ਗੋਖੜੂ ਜ਼ਿਆਦਾ ਸੀ। ਅੱਛਾ। ਠੂਠੀ ਫੁੱਲ ਜ਼ਿਆਦਾ ਸੀ ਮੇਰੇ ਵਿਆਹ ਹਾਂ।
ਫੁੱਲ ਵੀ। ਠੀਕ ਹੈ।
ਸੋਨਾ 100 ਰੁਪਈਏ ਨੂੰ ਤੋਲਾ ਤੇ ਸੋਨਾ ਹੈ।
100 ਰੁਪਈਆ ਉਦੋਂ ਕਿੱਥੋਂ ਆਉਂਦਾ ਸੀ ਅੱਜ? ਕਹਾਵਤ ਮਸ਼ਹੂਰ ਹੁੰਦੀ ਸੀ ਵੀ ਪ੍ਰਾਹੁਣਾ ਘਰ ਆਵੇ ਤੇ ਉਹਦੇ ਗਰਮ ਪਾਣੀ ਨਾਲ ਪੈਰ ਧਵਾਓ।
ਪੈਰ ਧਵਾਉਣੇ,
ਤੇ ਉਹਦੇ 'ਚ ਇਹ ਨਹੀਂ ਸੀ ਲੌਜਿਕ ਹੁੰਦਾ ਵੀ ਉਹਦੀ ਬੜੀ ਇੱਜ਼ਤ ਕਰਨੀ ਆ ਵੀ ਗਰਮ ਪਾਣੀ ਨਾਲ ਪੈਰ ਧੋਣੇ ਪ੍ਰਾਹੁਣੇ। ਉਹ ਇਹ ਹੁੰਦਾ ਸੀ ਵੀ ਇਹਦੇ ਪੈਰ ਧੁੱਪੇ ਹੋਣਗੇ ਤੇ ਬਿਸਤਰੇ ਗੰਦੇ ਨਾ ਕਰੂ।
ਚਾਦਰ ਤੇ ਬਹਿਣਾ, ਆਉਂਦਿਆਂ ਨੂੰ ਚਿੱਟੀ। ਮੇਰੇ ਕੋਲ ਤੇ ਕਿਲਵਾਂ ਦਾ ਸੋਨਾ ਸੀ, ਸਾਂਭਿਆ ਹੀ ਨਹੀਂ ਗਾ।
ਅੱਛਾ, ਅੱਛਾ, ਮੈਂ ਇੱਥੇ ਨਾ ਦੱਸੀ ਜਾਓ ਵੀਡੀਓ 'ਚ, ਮੁੜ ਕੇ ਤੁਹਾਨੂੰ ਕੋਈ ਲੁੱਟਣਾ ਜੇ।
ਹੁਣ ਤੇ ਨੌਹਾਂ ਨੂੰ ਤਿੰਨਾਂ ਨੂੰ ਤਾਂ ਪੈ ਗਿਆ ਘਰੋਂ, ਚੌਥੀ ਨੂੰ ਮੁੱਲ ਲੈ ਕੇ ਪਾਇਆ ਵਾ।
ਇੱਕ ਚੀਜ਼ ਮੈਂ,
ਹਾਂ। ਤੇ 500-600 ਤੋਂ ਘੱਟ ਨਹੀਂ ਦਿੰਦੇ।
ਹਾਂ।
ਜੇ ਆਪਾਂ ਘਰ ਬਣਾਉਂਦੇ ਆ ਨਾ, 200 ਰੁਪਈਏ ਦੀ, 150, 175 ਦੀ ਉੱਨ ਲੱਗਦੀ ਹੈ।
ਹਾਂ।
ਤੇ ਭਾਵੇਂ ਜਿਹੜੀ ਇੱਕ ਕੋਟੀ ਖਰੀਦਣੀ ਤੂੰ ਤਿੰਨ ਬਣਾ ਲਾ। ਤੈਨੂੰ ਅਕਲ ਹੋਊ ਤੇ ਬਣਾਵੇਂਗਾ। ਜੇ ਤੇਰੇ 'ਚ ਅਕਲ ਨਾ ਹੋਊ ਤੇ ਬਣਾਵੇਂਗਾ ਕਿਵੇਂ?
ਉਦੋਂ ਫਰੂਟ ਵੀ ਤੇ ਉਦੋਂ ਹੀ ਲੱਭਦਾ ਸੀ ਜਦੋਂ ਜਾਂ ਨਾਨੀ ਆਉਂਦੀ ਸੀ ਮਿਲਣ ਜਾਂ ਮਾਸੀ ਆਉਂਦੀ।
ਉਸ ਤਰ੍ਹਾਂ ਕੋਈ ਨਹੀਂ ਖੜਦਾ, ਕੋਈ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਸੀ।
ਆਲੇ ਖਤਮ।
ਪਰ ਦੋ ਚੀਜ਼ਾਂ ਜੱਟ ਨੂੰ ਚਾਹੀਦੀਆਂ ਮੈਂ।
ਹਾਂ ਹਾਂ।
ਇੱਕ ਘਰ ਦੇ ਵਿੱਚ ਚੁੱਲ੍ਹਾ। ਅੱਛਾ। ਤੇ ਲੋਹ। ਭਾਵੇਂ ਤੇਰੀ ਜਿੰਨੀ ਮਰਜ਼ੀ ਜਾਇਦਾਦ ਹੈ, ਦੋ ਚੀਜ਼ਾਂ ਨਾ ਗਵਾਵੇ ਕਰ।
ਬੜੀ ਸਵਾਗਤ ਆ ਦੋਸਤੋ ਮੇਰੇ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ। ਤੇ ਹਰ ਰੋਜ਼ ਦੀ ਤਰ੍ਹਾਂ ਜਿਸ ਤਰ੍ਹਾਂ ਮੈਂ ਆਪਣਾ ਛੋਟਾ ਜਿਹਾ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦਾ, ਔਰ ਅੱਜ ਦਾ ਵਲੌਗ ਵੀ ਮੈਂ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਔਰ ਜਿਸ ਤਰ੍ਹਾਂ ਮੇਰੇ ਬੀਜੀ ਹੋਣੀ ਆ, ਉਹਨਾਂ ਦੇ ਨਾਲ ਮੈਂ ਗੱਲਾਂ ਕਰਦਾ, ਪੁਰਾਣੇ ਬਜ਼ੁਰਗ ਨੇ, ਤੇ ਜਿਹੜਾ ਸਾਡਾ ਅਤੀਤ ਆ ਉਹ ਕਿੱਦਾਂ ਦਾ ਸੀ, ਸਾਡਾ ਰਹਿਣ ਸਹਿਣ ਕਿੱਦਾਂ ਦਾ ਸੀ, ਖਾਣ ਪੀਣ ਕਿੱਦਾਂ ਦਾ ਸੀ, ਤੇ ਸਾਡੇ ਜਿਹੜੀਆਂ ਘਰਾਂ ਦੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਸੀ ਉਹ ਕਿੱਦਾਂ ਦੀਆਂ ਸੀ, ਔਰ ਸਾਡੇ ਬੱਚੇ ਸੀ ਜਿਹੜੇ ਉਹ ਉਹਨਾਂ ਨੂੰ ਕਿਸ ਕਿਸ ਤਰੀਕੇ ਨਾਲ ਛੋਟੀਆਂ ਛੋਟੀਆਂ ਬੁਣਤੀਆਂ ਤੇ ਛੋਟੇ ਛੋਟੇ ਘਰਾਂ ਦੇ ਕੰਮਾਂ ਨਾਲ ਉਹਨਾਂ ਨੂੰ ਜੀਵਨ ਜਾਚ ਸਿਖਾਈ ਜਾਂਦੀ ਸੀ, ਔਰ ਜਿਹਦੇ ਨਾਲ ਉਹ ਆਪਣੇ ਕਲਾ 'ਚ ਨਿਪੁੰਨ ਹੁੰਦੇ ਸੀ, ਘਰ ਦੇ ਕੰਮਾਂ 'ਚ ਨਿਪੁੰਨ ਹੁੰਦੇ ਸੀ, ਔਰ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਜ ਆ, ਰਿਸ਼ਤੇਦਾਰੀਆਂ, ਘਰ ਪਰਿਵਾਰ ਆ, ਉਹਨਾਂ 'ਚ ਕਿਸ ਤਰ੍ਹਾਂ ਵਿਚਰਨਾ ਔਰ ਕਿਸ ਤਰ੍ਹਾਂ ਅਸੀਂ ਰਹਿਣਾ ਸਹਿਣਾ, ਕਿਸ ਤਰ੍ਹਾਂ ਬੋਲਣਾ ਚਾਲਣਾ, ਇਹ ਸਾਰੀਆਂ ਚੀਜ਼ਾਂ ਜੇਹੜੀਆਂ ਵਾ, ਇਹ ਸਾਨੂੰ ਬੀਜੀ ਹੋਣਾਂ ਤੋਂ ਮੈਂ ਸਿੱਖਦਾ, ਉਹਨਾਂ ਤੋਂ ਪਤਾ ਲੱਗਦਾ। ਤੇ ਆਓ ਆਪਾਂ ਬੀਜੀ ਹੋਣਾਂ ਨਾਲ ਕਰਦੇ ਹਾਂ ਗੱਲਬਾਤ ਔਰ ਪਾਉਂਦੇ ਹਾਂ ਅੱਜ ਦੀ ਸਾਂਝ। ਤੁਸੀਂ ਮੈਨੂੰ ਇਹ ਦੱਸੋ ਵੀ ਉਹ ਜਿਹੜੀਆਂ ਮੋਰ ਘੁੱਗੀਆਂ ਕੱਢਦੇ ਹੁੰਦੇ ਸੀ ਲਿਫਾਫਿਆਂ ਦੇ ਉੱਤੇ।
ਆਹੋ।
ਲਿਫਾਫਿਆਂ ਦੇ ਨਾ, ਸੌਰੀ, ਸਰ੍ਹਾਣਿਆਂ ਦੇ ਉੱਤੇ।
ਹਾਂਜੀ।
ਉਹ ਤੁਹਾਨੂੰ ਕੋਈ ਸਿਖਲਾਈ ਦਿੱਤੀ ਜਾਂਦੀ ਸੀ ਕਿ ਤੁਸੀਂ
ਇੱਕ ਦੂਸਰੇ ਦੇ ਵੇਖ ਕੇ ਈ।
ਆਪੇ ਈ ਸਿੱਖ ਜਾਂਦੀਆਂ ਸੀ ਕੁੜੀਆਂ?
ਹਾਂ, ਆਪੇ ਕੁੜੀਆਂ। ਕਿਸੇ ਦੀ ਚਾਦਰ ਇੱਕ ਨੇ ਕੱਢ ਲਈ, ਉਹ ਫੜੀ ਆਪ ਲੈ ਗਈਆਂ, ਉਹ ਕੱਢ ਕੇ ਤੇ ਗਾਂਹ ਚਾਪਣੇ। ਸਿਲਾਈ ਵਿੱਚ ਸਿਖਾਉਂਦੀਆਂ ਸੀ। ਜਦੋਂ ਸਿਲਾਈ ਸਿੱਖੀ ਆ ਨਾ, ਉਹਦੇ ਵਿੱਚ ਸਿਖਾਉਂਦੀਆਂ ਸੀ ਕੱਢਣਾ।
ਹਾਂ ਹਾਂ।
ਪੋਲਾ ਤੋਪਾ, ਸਟਿਚ ਤੋਪਾ, ਤਿੰਨ ਚਾਰ ਤੋਪੇ।
ਨਹੀਂ ਤੇ ਇਹ ਸਿਲਾਈ ਤੁਹਾਨੂੰ ਕੌਣ ਸਿਖਾਉਂਦਾ ਸੀ ਉਦੋਂ? ਤੇ ਕੋਈ ਸਕੂਲ ਸਕਾਲ ਹੁੰਦੇ ਸੀ? ਟੀਚਰ ਹੁੰਦੇ ਸੀ?
ਆਹੋ। ਅੱਛਾ। ਟੀਚਰ ਸੀ। ਬੜਾ ਮੈਂ ਤੇ ਸਿਲਾਈ ਸਿੱਖੀ ਆ, ਮੈਂ ਤੇ ਉਹਦੇ ਕੋਲ ਆ, ਮੇਰਾ 2 ਸਾਲ ਦਾ ਸੀ ਕੋਰਸ।
ਤੇ ਨਹੀਂ ਬੀਜੀ, ਇਹ ਜਦੋਂ ਪ੍ਰਤਾਪ ਸਿੰਘ ਕੈਰੋਂ ਦੀ 1956 ਚ ਵਜ਼ਾਰਤ ਆਉਂਦੀ, ਸਕੂਲਾਂ 'ਚ ਇਹ ਸਿਖਲਾਈਆਂ ਸਕਲੂਈਆਂ ਉਦੋਂ ਨਹੀਂ ਹੈਗੀਆਂ? ਉਦੋਂ ਪਹਿਲੋਂ ਤਾਂ ਨਹੀਂ ਸੀ ਸਿਖਾਉਂਦੇ?
ਹੈਗੀਆਂ ਈ।
ਉਦੋਂ ਪਹਿਲੋਂ ਹੈਗਾ ਸੀ ਇਹ?
ਮੈਂ ਉਦੋਂ ਹਿਸਾਬ ਕਰ ਲਾ ਵੀ 18-19 ਸਾਲਾਂ ਦੀ ਹਾਂ। ਅੱਛਾ। ਜਦੋਂ ਇਹ ਸਿਲਾਈ ਸਿੱਖੀ ਆ।
ਇਹ ਤੁਹਾਡਾ ਪਿੰਡ ਸ਼ਹਿਰ ਸੀ ਨਾ?
ਸ਼ਹਿਰ ਦੇ ਵਿੱਚ।
ਤੁਹਾਡੇ ਉੱਥੇ ਫਿਰ
ਮੈਨੂੰ ਤੇ ਨੌਕਰੀ ਵੀ ਇਹਦੇ 'ਚ ਸਰਕਾਰੀ ਦਿੰਦੇ ਸੀ, ਗ੍ਰਾਮ ਸੇਵਕਾ ਨਹੀਂ ਇਹਦੇ ਸਿਲਾਈ ਵਾਲਿਆਂ ਦੇ ਉੱਤੇ ਫੁੱਲ ਬੂਟੇ ਲਾਉਣੇ ਕਿਸੇ ਦੇ ਘਰ 'ਚ, ਉਹਨਾਂ ਨੂੰ ਦੱਸਣਾ, ਗਾਂਹ ਦਾ ਗਾਂਹ ਕੰਮ ਦੱਸਣਾ।
ਆਹੋ, ਗ੍ਰਾਮ ਸੇਵਕਾ ਉਹਨਾਂ ਦੇ ਨਾਲ ਹੁੰਦੀਆਂ।
ਮੈਂ ਕਿਹਾ ਐਵੇਂ ਜਾ ਕੇ ਬੂਟੇ ਚੁੱਕ ਕੇ ਲੋਕਾਂ ਦੇ ਘਰ ਲਾਉਂਦੇ ਰਹੋ, ਦਫਾ ਕਰੋ ਪਰੇ। ਬੜਾ ਜ਼ੋਰ ਉਹਨੇ ਲਾਇਆ, ਪਹਿਲੇ ਨੰਬਰ ਤੇ ਆਈ ਤੇ ਆਂਹਦੀ ਵੀ ਨਹੀਂ, ਤੁਸੀਂ ਕੁਝ ਨਾ ਕੁਝ ਕਰੋ।
ਉਹਨਾਂ ਨਾਲ ਇੱਕ ਤੇ ਇਹ ਬੜਾ ਮਸਲਾ ਸੀ ਵੀ ਬੰਦਾ
ਮੈਂ ਅਜੇ ਸਰ੍ਹਾਣਾ ਇੱਕ ਰੱਖਿਆ ਈ ਐ, ਉਹ ਪਤਾ ਨਹੀਂ ਚਲੇ ਗਿਆ ਹੋਵੇ ਕਿਤੇ ਕਿ ਪਿਆ ਈ ਹੋਵੇ। ਤੈਨੂੰ ਵਿਖਾਉਂਦੀ ਜਿਹੜਾ ਸਿਲਾਈ 'ਚ ਉਹਨਾਂ ਕਢਾਇਆ।
ਸਾਡੇ ਨਾ ਦਾਦਕਿਆਂ ਦੇ ਮੇਰਿਆਂ ਦੇ ਘਰ ਤੇ ਇਹ ਚੀਜ਼ਾਂ ਹੈਗੀਆਂ ਸੀ, ਪਰ ਘੱਟ ਵਰਤੀਆਂ ਜਾਂਦੀਆਂ। ਮੇਰੇ ਨਾਨਕਿਆਂ ਦੇ ਨਾ ਉਹ ਐਂਡ ਤੱਕ ਚੱਲਦੀਆਂ ਰਹੀਆਂ, ਪੱਖੀਆਂ ਵੀ ਕਢਾਈ ਵਾਲੀਆਂ ਹੁੰਦੀਆਂ ਸੀ।
ਪੱਖੀਆਂ ਜੀ ਹੈਗੀਆਂ, ਮੇਰੇ ਦਾਜ ਦੀਆਂ ਹੈਗੀਆਂ, ਰਵਿੰਦਰ ਦੇ ਦੀਆਂ ਵੀ ਹੈਗੀਆਂ।
ਉਹ ਮੈਂ ਨਾਨੀ ਆਪਦੀ ਨਾਲ ਲੜਦਾ ਵੀ ਮੈਨੂੰ ਆਹ ਤੋਤਿਆਂ ਵਾਲਾ ਝੋਲਾ ਦੇ।
ਪੱਖੀਆਂ ਨੂੰ ਕੋਰਾ ਲਾਉਣੀਆਂ, ਉਹਦੀ ਝਾਲਰ ਲਾਉਣੀ, ਉਹਦਾ ਉਤਲੇ ਬੰਨੇ ਲਾਉਣਾ। ਆਖਣਾ ਵੱਧ ਤੋਂ ਵੱਧ। ਮਖੇਰਨੇ ਕੁੜੀਆਂ, ਉਹ ਥੱਲੇ ਦੇ ਜਿਹੜੇ ਖੋਪੇ ਜਿਹੇ ਹੋਣੇ।
ਅੱਛਾ, ਇਹ ਵੀ ਮਖੇਰਨੇ ਕੁੜੀਆਂ ਬਣਾਉਂਦੀਆਂ ਸੀ?
ਕੁੜੀਆਂ ਬਣਾਉਂਦੀਆਂ ਸੀ, ਜਦੋਂ ਸਹੁਰੇ ਜਾਂਦੀਆਂ ਸੀ, ਦਾਜ 'ਚ ਖੜਦੀਆਂ ਸੀ।
ਅੱਛਾ, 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 ਅੱਛਾ।
ਮਖੇਰਨੇ, ਘੋੜੀ ਦੀ ਗਾਨੀ।
ਠੀਕ ਆ।
ਇਹ ਦੋ ਤਿੰਨ ਚੀਜ਼ਾਂ ਉਹ ਬਣੇ ਖੋਪੇ ਜਿਹੇ ਮਿਲਦੇ ਸੀ ਐਡੇ ਐਡੇ।
ਆਹੋ।
ਉਹਨਾਂ ਦੇ ਉੱਤੇ ਫਿਰ ਫੁੱਲ ਬੂਟੇ ਕੁੜੀਆਂ ਨੇ ਲਾਉਣੇ, ਕੌਡੀਆਂ ਲਾਉਣੀਆਂ, ਸਾਰਾ ਕੁਝ ਉਹ ਕੁੜੀਆਂ ਮੁੜ ਕੇ ਉਹਨੂੰ ਤਿਆਰ ਕਰਦੀਆਂ, ਜਿਵੇਂ ਹੁਣ ਬੜੇ ਮਿਲਦੇ।
ਹਾਂ, ਹਾਂ।
ਐਵੇਂ। ਉਦੋਂ ਕੁੜੀਆਂ ਦਾ ਦਿਮਾਗ ਜਿਹੜਾ ਚੁਸਤ ਸੀ, ਹੁਣ ਨਹੀਂ ਕਰ ਸਕਦੀ।
ਉਹ ਬੜਾ ਕਸੀਦਾਕਾਰੀ ਦਾ ਕੰਮ ਸੀ ਬੀਜੀ ਉਹ।
ਬਹੁਤ ਮੀਨਾਕਾਰੀ ਦਾ।
ਹੈਂ, ਹਾਂ।
ਇੰਨਾ ਆਹ ਜਿਹੜੀਆਂ ਫੋਟੋ ਬਣਦੀਆਂ ਸੀ ਮਹਾਰਾਜ ਦੀਆਂ, ਹੁਣ ਛਾਪ ਕੇ ਬਣਾਉਂਦੇ ਆ।
ਜਦੋਂ ਮੇਰਾ ਵਿਆਹ ਹੋیا، ਮੇਰੇ ਦਾਜ ਚ ਆਈ, ਬੜਾ ਚਿਰ ਸਾਡੇ ਘਰ ਰਹੀ ਹੈ।
ਅੱਛਾ।
ਉਹ ਕਾਨਿਆਂ ਦੇ ਤੀਰ ਨਹੀਂ ਸੀ ਹੁੰਦੇ ਉਤਲੇ ਜਿਹੜੇ ਲਾਏ?
ਅੱਛਾ, ਉਹ ਤੇ ਬੜਾ ਫਾਈਨ ਆਰਟ ਆ ਗਿਆ, ਉਹ ਤੇ ਬੜਾ ਔਖਾ ਕੰਮ ਆ।
ਕਾਨਿਆਂ ਦੇ ਤੀਰਾਂ ਤੇ ਨਾ ਥੱਲੇ ਮੋਮ ਜਾਮੇ ਜਿਹਾ ਦਾ ਕਾਗਜ਼ ਲੈ ਲੈਣਾ।
ਜੋੜ ਜੋੜ ਕੇ ਉਹਨੂੰ ਬਣਾਉਣਾ। ਅੱਛਾ।
ਉੱਤੇ ਉਹ ਤੀਰਾਂ ਨਾਲ ਪਹਿਲਾਂ ਉਹਦੇ ਤੇ ਲਾ ਕੇ ਵੇਖਣੇ।
ਅੱਛਾ।
ਫਿਰ ਉਹ ਜਿਹੜੀ ਫੋਟੋ ਛਪੀ ਹੋਣੀ ਮਹਾਰਾਜ ਦੀ, ਲਿਆਉਣੀ ਛਪਾ ਕੇ ਦਰਬਾਰ ਸਾਹਿਬ ਕੋਲੋਂ।
ਅੱਛਾ।
ਫਿਰ ਉਹਦੇ ਤੇ ਤੀਰ ਰੱਖ ਕੇ ਵੀ ਇਹ ਵਿੰਗਾ ਤੇ ਨਹੀਂ, ਇਹ ਸਿੱਧਾ ਤੇ ਨਹੀਂ।
ਅੱਛਾ।
ਸੇਮ ਕੋਈ ਪਛਾਣ ਨਹੀਂ ਸੀ ਸਕਦਾ ਵੀ ਇਹ ਤੀਰਾਂ ਦੀ ਬਣੀ ਆ ਕਿ ਕਾਹਦੀ ਬਣੀ।
ਇਹ ਤੇ ਦਾਜ ਦੇ ਸਮਾਨ ਬਣਦੇ।
ਐਂ ਲਿਸ਼ਕਦੇ ਸੀ ਤੀਰ ਕਾਨਿਆਂ ਦੇ।
ਹਾਂ, ਹਾਂ।
ਐਵੇਂ ਲਿਸ਼ਕਦੇ।
ਉਹਨਾਂ ਦਿਨਾਂ 'ਚ ਜਦੋਂ ਦਾਜ ਵਿਖਾਉਣ ਦਾ ਵੀ ਰਿਵਾਜ ਹੁੰਦਾ ਸੀ।
ਘੇਰਿਓਂ ਕੈਂਚੀ ਨਾਲ ਉੱਧਰੋਂ ਵੀ ਕੱਟਣਾ, ਉੱਧਰੋਂ ਵੀ ਕੱਟਣਾ ਤੀਰ, ਫਿਰ ਉਹਦੇ ਨਾਲ ਜੋੜਨਾ ਵੀ ਇਹ ਮਿਲਦਾ ਇਹਦੇ ਨਾਲ। ਫਿਰ ਉਹਨੇ ਜਦੋਂ ਉਹਦੇ ਬਰਾਬਰ ਹੋ ਜਾਣਾ, ਫਿਰ ਥੱਲੇ ਉਹਦੇ ਲਾਉਂਦੇ ਨੇ ਲੋਸ਼ਨ ਜਿਹਾ ਲਾ ਕੇ, ਫਿਰ ਉਹ ਕੱਪੜੇ ਤੇ ਜੋੜੀ ਜਾਣਾ।
ਇੱਕ ਵੀ ਜੀ, ਜਦੋਂ ਨਵੀਂ ਵਿਆਹੀ ਵਹੁਟੀ ਆਉਂਦੀ ਹੁੰਦੀ ਸੀ ਤੇ ਉਹਦੇ ਅਗਲੇ ਦਿਨ ਵਿਖਾਵਾ ਜਿਹਾ ਪਾਉਂਦੇ ਹੁੰਦੇ ਸੀ।
ਵਿਖਾਵਾ, ਆਹੋ, ਉਹਦੇ ਚ ਉਦੋਂ ਪੇਟੀਆਂ, ਮੰਜੇ।
ਕਹਿਣਾ ਆਹ ਟੂਮਾਂ ਵਾ, ਆਹ ਤੀਲੀਆਂ ਵਾ, ਆਹ ਗੋਖੜੂ ਆ, ਹੈਂ?
ਸਾਰਾ ਕੁਝ।
ਇਹ ਕਿਹੜੇ ਗਹਿਣੇ ਹੁੰਦੇ ਸੀ?
ਉਦੋਂ ਬੂਤੀਆਂ ਸੀ ਜ਼ਿਆਦਾ, ਸਿੰਗਤ ਵੀ ਸੀ ਜ਼ਿਆਦਾ।
ਅੱਛਾ, ਸਿੰਗਤ ਵੀ ਗਹਿਣਾ ਸੀ।
ਬੰਦ ਜ਼ਿਆਦਾ ਸੀ।
ਅੱਛਾ।
ਗੋਖੜੂ ਜ਼ਿਆਦਾ ਸੀ। ਠੂਠੀ ਫੁੱਲ ਜ਼ਿਆਦਾ ਸੀ ਮੇਰੇ ਵਿਆਹ ਨੂੰ। ਹਾਂ।
ਠੀਕ ਹੈ।
ਸੋਨਾ 100 ਰੁਪਈਏ ਨੂੰ ਤੋਲਾ ਤੇ ਸੋਨਾ ਹੈ।
100 ਰੁਪਈਆ ਤਾਂ ਕਿੱਥੋਂ ਆਉਂਦਾ ਸੀ ਅੱਜ?
ਮੇਰੇ ਵਿਆਹ ਨੂੰ ਮੇਰਾ ਤੇ ਨਿੰਮੇ ਸ਼ਾਹ ਦਾ ਵਿਆਹ ਥੋੜ੍ਹਾ
ਕਈ ਕਹਿ ਦਿੰਦੇ ਆ, ਕਣਕ ਰੁਪਈਏ ਨੂੰ ਮਣ ਸੀ, ਮੈਂ ਰੁਪਈਆ ਕਿੱਥੋਂ ਆਉਂਦਾ ਸੀ?
ਘਿਓ 2 ਰੁਪਈਏ ਕਿੱਲੋ ਹੁੰਦਾ ਸੀ। ਦੇਸੀ ਘਿਓ 2 ਰੁਪਈਏ ਕਿੱਲੋ ਹੁੰਦਾ।
ਤੇ ਉਹ ਵਿਖਾਲਾ, ਉਹ ਚੰਗਾ ਰਿਵਾਜ ਸੀ ਕਿ ਮਾੜਾ ਸੀ?
ਚੰਗਾ ਹੀ, ਵੇਖ ਕੇ ਲੋਕਾਂ ਨੇ ਵੀ ਇਹਨੇ ਆਪਣੀ ਧੀ ਨੂੰ ਦਿੱਤਾ, ਮੈਂ ਵੀ ਆਪਣੀ ਧੀ ਵਾਸਤੇ ਬਣਾਉਣਾ।
ਅੱਛਾ।
ਵੇਖੋ ਵੇਖੀ ਲੋਕਾਂ ਨੇ 21-21 ਬਿਸਤਰੇ ਦੇਣੇ।
ਹਾਂ, ਹਾਂ, ਹਾਂ।
30-30 ਦੇਣੇ ਕਈਆਂ ਨੇ।
ਹਾਂ, ਹਾਂ।
ਆ ਮਾਂ ਜੀ ਸਾਡੀ ਨੇ ਖੇਸ ਆਪਣੇ ਹੱਥਾਂ ਦਾ ਸੂਤ ਬਣਾ ਕੇ ਮੇਰੀ ਕੁੜੀ ਨੂੰ ਆਂਹਦੀ ਸੀ, ਮੈਂ ਤੈਨੂੰ ਨਾ 21 ਖੇਸ ਦੇਣੇ। ਉਹ ਹੁਣ ਖੇਸ ਕਿਸੇ ਕੰਮ ਨਹੀਂ ਆਉਣ ਦੇ, ਉਹ ਆਂਹਦੀ ਇਹਨੂੰ ਕੀ ਕਰਨਗੇ?
ਮਾਡਰਨ ਕੰਬਲ ਆ ਗਏ ਆ, ਚਾਦਰਾਂ।
ਕੰਬਲ ਆ ਗਏ, ਚਾਦਰ ਆ ਗਈਆਂ।
ਹੁਣ ਕੋਈ ਲੈਂਦਾ ਹੀ ਨਹੀਂ।
ਸਾਡੇ ਘਰ ਅਜੇ ਅਸੀਂ ਪੁਰਾਣਾ ਰਿਵਾਜ ਕੱਢਿਆ ਏ। ਮੈਂ 10-12 ਖੇਸ ਰੱਖੇ ਜਦੋਂ ਗਰਮੀਆਂ ਆਉਂਦੀਆਂ। ਫਿਰ ਖੇਸ ਰਾਣੇ ਤੇ ਵੀ ਖੇਸ ਹੁੰਦਾ, ਮੇਰੇ ਤੇ ਵੀ ਖੇਸ ਹੁੰਦਾ।
ਸਾਡੇ ਘਰ ਵੀ ਰਜਾਈਆਂ ਤਲਾਈਆਂ ਪਈਆਂ ਪੇਟੀਆਂ 'ਚ, ਪਰ ਮੈਨੂੰ ਨਹੀਂ ਲੱਗਦਾ ਉਹ ਕਦੀ ਕਿਸੇ ਨੇ ਵਰਤੀਆਂ ਹੋਣ।
ਸਾਡੇ ਤੇ ਵਰਤੀਆਂ ਇਉਂ ਵੀ ਰਵਿੰਦਰ ਹੋਣਾਂ ਆਂਹਦੀ ਵੇਚ ਦਈਏ। ਮੈਂ ਇਹਨੂੰ ਇਹ ਗੱਲ ਕਹੀ ਵੀ ਵੇਚ ਆਪਾਂ ਦਿੰਦੇ ਆਂ। 2-2 ਹਜ਼ਾਰ ਰੁਪਈਏ ਦਾ ਬਿਸਤਰਾ ਤੇ ਜਦੋਂ ਅਖੰਡ ਪਾਠ ਹੁੰਦਾ,
ਕਾਹਨੂੰ ਵੇਚਣੀਆਂ ਉਹ ਤੇ। ਹਾਂ, ਹਾਂ, ਉਦੋਂ ਥੱਲੇ ਵਿਛਾ ਦਿਓ।
ਉਦੋਂ ਜਦੋਂ ਹੁਣ ਕੁੜੀ ਦਾ ਵਿਆਹ ਕੀਤਾ, ਤੇ ਉਹ ਗੱਦਿਆਂ ਤੇ ਅਜੇ ਨਵੇਂ ਗੱਦੇ ਬਿਲਕੁਲ ਸੀਲ ਬੰਦ ਸਾਡੇ ਘਰ ਆਏ ਆ।
ਹਾਂ, ਹਾਂ, ਹਾਂ।
ਨਵੇਂ ਗੱਦਿਆਂ ਤੋਂ ਵੀ ਕਰਨ, ਅਸੀਂ ਉੱਤੇ ਕੱਢ ਕੇ ਆਪਣੀਆਂ ਤਲਾਈਆਂ, 18-19 ਤਲਾਈਆਂ, ਉਹ ਪੁਰਾਣੇ ਰਿਵਾਜ ਦੀਆਂ ਹੀ ਦੇਸੀ। ਅੱਛਾ। ਕੁਝ ਇਹਦੀਆਂ ਕੱਢੀਆਂ।
ਚਵਾਂ ਪੇਟੀਆਂ ਦੇ ਵਿੱਚ ਉਂਗਲ ਨਹੀਂ ਖੁੱਭਦੀ, ਜੁੱਲਿਆਂ ਨੇ ਕਮਲ ਪਾਇਆ।
ਉਹਨਾਂ ਦਿਨਾਂ 'ਚ ਬੀਜੀ ਜਦੋਂ ਆਉਂਦੇ ਸੀ ਨਾ, ਇੱਕ ਕਹਾਵਤ ਮਸ਼ਹੂਰ ਹੁੰਦੀ ਸੀ ਵੀ ਪ੍ਰਾਹੁਣਾ ਘਰ ਆਵੇ ਤੇ ਉਹਦੇ ਗਰਮ ਪਾਣੀ ਨਾਲ ਪੈਰ ਧਵਾਓ।
ਪੈਰ ਧਵਾਉਣੇ, ਤੌਲੀਆ ਦੇਣਾ।
ਤੇ ਉਹਦੇ 'ਚ ਇਹ ਨਹੀਂ ਸੀ ਲੌਜਿਕ ਹੁੰਦਾ ਵੀ ਉਹਦੀ ਬੜੀ ਇੱਜ਼ਤ ਕਰਨੀ ਆ ਵੀ ਗਰਮ ਪਾਣੀ ਨਾਲ ਪੈਰ ਧੋਣੇ ਪ੍ਰਾਹੁਣੇ। ਉਹ ਇਹ ਹੁੰਦਾ ਸੀ ਵੀ ਇਹਦੇ ਪੈਰ ਧੁੱਪੇ ਹੋਣਗੇ ਤੇ ਬਿਸਤਰੇ ਗੰਦੇ ਨਾ ਕਰੂ।
ਚਾਦਰ ਤੇ ਬਹਿਣਾ, ਆਉਂਦਿਆਂ ਨੂੰ ਚਿੱਟੀ ਚਾਦਰ, ਜਵਾਈ ਭਾਈ ਨੇ ਆਉਣਾ, ਘੰਟਾ ਅੱਗੋਂ ਫਿਕਰ ਹੋਣਾ ਨਹੀਂ, ਚਾਦਰ ਵਿਛਾ ਦਿਓ ਮੰਜੇ ਤੇ।
ਅੱਛਾ। ਹੂੰ ਹੂੰ ਹੂੰ।
ਮੰਜਾ ਡਾਹੁਣਾ, ਉਹਦੇ ਤੇ ਚਾਦਰ ਵਿਛਾਉਣੀ।
ਤੇ ਫਿਰ ਜਦੋਂ ਪਿੰਡਾਂ 'ਚ ਵਿਆਹ ਹੁੰਦੇ ਉਦੋਂ ਬਿਸਤਰੇ ਇਕੱਠੇ ਕਰਦੇ ਹੁੰਦੇ ਸੀ, ਉੱਥੇ ਵੀ ਦੇਣੇ ਹੁੰਦੇ ਸੀ।
ਆਹੋ, ਹੁਣ ਵੀ ਸਾਡੇ ਤੇ ਇੱਥੇ ਬੜਾ ਚਿਰ ਹੁਣ ਹੀ ਹਟੇ ਆ।
ਹੁਣ ਕੋਈ ਹਾਂ ਹਾਂ, ਮੈਂ ਆਪ ਇਕੱਠੇ ਕਰਦਾ ਰਿਹਾ ਬਿਸਤਰੇ ਮੰਜੇ।
ਅਸੀਂ 10 ਘਰ ਸੀ ਨਾ ਸਾਡੇ ਸਕਿਆਂ ਦੇ, ਤੇ ਅਸੀਂ ਸਲਾਹ ਕਰਕੇ ਤੇ ਪੰਜ ਪੰਜ ਬਿਸਤਰੇ ਬਣਾਏ ਸੀ, ਇੱਕ ਘਰ ਦੇ ਤੇ 50-60 ਹੋ ਜਾਂਦੇ ਆ।
ਹੂੰ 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 ਹੂੰ
ਤੇ ਜੇ ਕਿਸੇ ਨੂੰ ਲੋੜ ਪਏ, ਕਿਸੇ ਦੇ ਪ੍ਰਾਹੁਣੇ ਜ਼ਿਆਦੇ ਆ, ਫਿਰ ਉਹ ਅਗਲਿਆਂ ਨੂੰ ਕੱਢ ਕੇ ਦੇਣੇ ਪੈਣਗੇ ਘਰੋਂ, ਕਿਸੇ ਸ਼ਰੀਕ ਦੇ ਘਰੋਂ ਨਹੀਂ ਉਹ ਲੈਣ ਜਾਣੇ।
ਹੂੰ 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 ਹੂੰ
ਜਿਵੇਂ ਹੁਣ ਸਾਡੇ ਘਰ ਜ਼ਿਆਦਾ ਰਸ਼ ਪੈ ਗਿਆ ਇਹਦੇ ਵਿਆਹ ਤੇ, ਰਾਣੀ ਆਪਣੀ ਰਾਣੀ ਦੇ ਤੇ, ਫਿਰ ਮੈਂ ਨਿੰਮੇ ਸ਼ਾਹ ਦੀ ਨੂੰਹ ਦੀਆਂ ਰਜਾਈਆਂ ਤਲਾਈਆਂ ਕਢਾ ਕੇ ਲਿਆਈ ਰਾਤ।
ਹੂੰ ਹੂੰ ਹੂੰ। ਵੀ ਜਿਹਦੇ ਨਾਲ ਸਰੀਕਾ ਮਿਲਦੇ ਵਰਦੇ ਬਸ ਉਹਦੇ ਹੀ ਜਾਣਾ, ਹੋਰ ਨਹੀਂ ਕਿਸੇ ਦਾ।
ਮਿਲਦੇ ਵਰਤਦੇ ਸਕਿਆਂ ਦੇ ਘਰੋਂ ਹੀ ਲਿਆਉਣੇ ਸਾਰੇ।
ਹਾਂ ਹਾਂ।
ਸਾਡੇ ਘਰੋਂ ਭਾਵੇਂ ਲੈ ਜਾਣ, 50 ਬਿਸਤਰੇ ਤੇ ਹੈਗੇ ਨਾ ਆਰਾਮ ਨਾਲ।
ਹੂੰ ਹੂੰ ਹੂੰ। ਤੇ ਕੁੜੀ ਦਾ ਦਾਜ ਜਿਹੜਾ ਬਣਾਉਂਦੇ ਸੀ ਉਹਦੇ 'ਚ ਤੇ ਫਿਰ ਜਿਹੜਾ 80% ਤੇ ਰੋਲ ਬਿਸਤਰਿਆਂ ਦਾ, ਰਜਾਈਆਂ ਤਲਾਈਆਂ ਗਲੀਚਿਆਂ ਦਾ ਹੀ ਹੁੰਦਾ ਸੀ।
ਤੇ ਮੈਂ ਬਿਸਤਰਿਆਂ ਦਾ ਹੀ ਜ਼ਿਆਦਾ ਸੀ। ਬਿਸਤਰੇ ਦੇਣੇ, ਮੱਝਾਂ ਦੇਣੀਆਂ, ਗਾਵਾਂ ਦੇਣੀਆਂ।
ਹਾਂ। ਹੂੰ ਹੂੰ।
ਕਿਸੇ ਨੇ ਮੱਝ ਤੇ ਗਾਂ ਦੇ ਦੇਣੀ, ਕਿਸੇ ਨੇ ਦੋ ਮੱਝਾਂ ਦੇਣੀਆਂ ਦਾਜ ਵਿੱਚ, ਵੀ ਫਲਾਣੇ ਦੀਆਂ ਦੋ ਮੱਝਾਂ ਆਈਆਂ।
ਅੱਛਾ। ਹੂੰ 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 ਹੂੰ
ਜੇ ਕਿਸੇ ਨੇ ਕੜਾ ਪਾਤਾ ਤੇ ਆਖਣਾ ਬੜਾ ਜੱਟ ਆ, ਉਹਨੇ ਕੜਾ ਪਾਇਆ।
ਹੂੰ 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 ਹੂੰ।
ਉਦੋਂ ਸੋਨੇ ਸਸਤੇ ਕਰਕੇ ਬਥੇਰਾ ਪਿਆ ਸੀ, ਮੈਨੂੰ ਤੇ ਵਾਧੂ ਸੋਨਾ ਪਿਆ ਸੀ। ਮੇਰੇ ਕੋਲ ਤੇ ਕਿੱਲਵਾ ਦਾ ਸੋਨਾ ਹੀ ਸਾਂਭਿਆ ਹੀ ਨੀਗਾ।
<laughs> ਅੱਛਾ ਅੱਛਾ, ਮੈਂ ਇੱਥੇ ਨਾ ਦੱਸੀ ਜਾਓ ਵੀਡੀਓ 'ਚ, ਮੁੜ ਕੇ ਤੁਹਾਨੂੰ ਕੋਈ ਲੁੱਟਣਾ ਜੇ।
<laughs> ਹੁਣ ਤੇ ਨੌਆਂ ਨੂੰ ਤਿੰਨਾਂ ਨੂੰ ਤਾਂ ਪੈ ਗਿਆ ਘਰੋਂ, ਚੌਥੀ ਨੂੰ ਮੁੱਲ ਲੈ ਕੇ ਪਾਇਆ ਹੁਣ।
ਇੱਕ ਚੀਜ਼ ਮੈਂ ਉਹਨਾਂ ਦਿਨਾਂ 'ਚ ਹੋਰ ਵੇਖੀ ਸੀ ਵੀ ਉਹ ਖੇਸਾਂ ਦੇ ਡੋਰੇ ਵੱਟਦੇ ਹੁੰਦੇ ਸੀ ਤੇ ਉਹ ਜਲਾਇਆਂ ਨੇ ਖੇਸ ਬਣਾਉਣੇ। ਉਹ ਸਾਡੇ ਪਿੰਡ ਵੀ ਜਲਾਏ ਹੁੰਦੇ ਸੀ, ਉਹਨਾਂ ਤਾਣੀਆਂ ਪਾਈਆਂ ਹੁੰਦੀਆਂ ਸੀ।
ਤੇ ਅਸੀਂ ਆਪ ਡੋਰੇ ਵੱਟੇ ਵਾਧੂ।
ਤਾਣਾ ਉਹਨੂੰ ਕਹਿੰਦੇ। ਅੱਜ ਦੇ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ।
ਅਸੀਂ ਇੱਕ ਖੇਸ ਦੇ ਨੌ ਸੱਸ ਨੇ ਰਾਤ ਵੱਟ ਕੇ ਤੇ ਫੇਰ ਸੌਣਾ।
ਅੱਛਾ।
ਰਾਤ ਉਹਨੇ ਕੱਚੇ ਕਰਨੇ, ਮੈਂ ਪੱਕੇ ਕਰੀ ਜਾਣੇ।
ਅੱਛਾ।
ਔਖੇ ਕੋਈ ਨਹੀਂ ਹੈਗੇ ਤੇ ਸੌਖੇ ਕੰਮ ਕੋਈ ਨਹੀਂ ਛੱਡਿਆ ਦੁਨੀਆ ਦਾ, ਵੀ ਕੋਈ ਵੀ ਛੱਡਿਆ ਹੋਵੇ ਜਿਹੜਾ ਨਹੀਂ ਕੀਤਾ।
<laughs> ਔਖਾ ਤੇ ਉਹ ਜਿਹੜਾ ਸਵੈਟਰ ਕੋਟੀਆਂ ਬੁਣਦੇ ਆ, ਉਹ ਵੀ ਇੱਕ ਸਿਲਾਈ ਦੀ ਤਰੀਕਾ ਹੀ ਆ।
ਤਰੀਕਾ ਹੀ ਆ।
ਹੈਂ।
ਮੈਂ ਉਣਦੀ ਹਾਂ ਤੇ ਰਵਿੰਦਰ ਨਹੀਂ ਉਣਦੀ।
ਹੂੰ ਹੂੰ।
ਮੈਂ ਇੱਕ ਪਰਦਾ ਬੈਠੀ ਹੁਣ ਵੀ ਲਾਹ ਲੈਂਦੀ ਆ, ਸਵੇਰੇ ਲੱਗਾ ਨਾ ਇੱਕ ਪਰਦਾ ਮੈਂ ਕੋਟੀ ਦਾ ਉਣ ਕੇ ਬਹਿਣਾ, ਸਾਰੀ ਦਿਹਾੜੀ ਲੱਗੀ ਰਹਿਣਾ।
ਹਾਂ। ਹੂੰ ਹੂੰ
ਤੇ ਰਵਿੰਦਰ ਨੂੰ 2 ਸਾਲ ਹੋ ਗਏ, ਮੈਂ ਕਿਹਾ ਤੇਰੇ ਨਹੀਂ ਦੋਹਤੇ ਪੋਤੇ ਹੋਣੇ, ਤੂੰ ਸਿੱਖ।
ਹੂੰ ਹੂੰ।
ਇਹਨੇ 8-10 ਕੋਟੀਆਂ ਆਪਣੀਆਂ ਹੋਣੀਆਂ, ਦੋ ਤਿੰਨ।
ਆਹੋ, ਜਦੋਂ ਇਹ ਪੁਰਾਣੇ ਬਜ਼ੁਰਗ ਨੇ, ਜਿਹੜੀਆਂ ਦਾਦੀਆਂ ਨਾਨੀਆਂ ਦੀਆਂ, ਉਹਨਾਂ ਵੇਖਣਾ ਵੀ ਹੁਣ ਸਾਡੇ ਪਰਿਵਾਰ 'ਚ ਕਿਸੇ ਨੂੰਹ ਧੀ ਦੇ ਬੱਚਾ ਹੋਣ ਵਾਲਾ, ਤੇ ਉਹਨਾਂ ਨੇ ਉਹ ਜਰਾਬਾਂ ਜਰੂਬਾਂ ਜਿਹੀਆਂ ਪਹਿਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਸੀ।
ਹਾਂ, 2-2 ਮਹੀਨੇ, ਚਾਰ ਚਾਰ ਅੱਗੋਂ ਹੋਣੇ, ਸਵੈਟਰ ਗਿਰ ਗਿਰ ਹੋਣੇ। ਹੁਣ ਤੇ ਮੁੱਲ ਆਉਂਦੀਆਂ ਚੀਜ਼ਾਂ, ਬਾਜ਼ਾਰੀ ਸਭ ਕੁਝ ਹੋ ਗਿਆ।
ਹਾਂ ਹਾਂ ਹਾਂ। ਨਹੀਂ, ਹੁਣ ਤੇ ਉਹ ਕੋਟੀਆਂ ਘਰ ਦੀ ਹੋਣੀ ਹੋਵੇ ਤੇ ਉਹ ਕਿਸੇ ਨੇ ਪਾਉਣੀ ਵੀ ਨਹੀਂ, ਨਿਆਣੇ ਨੇ ਕਹਿਣਾ ਵੀ।
ਹੁਣ ਨਾ ਪਾਉਂਦੇ ਹੀ ਨਹੀਂ ਗੇ, ਪਾਉਂਦੇ ਹੀ ਨਹੀਂ ਗੇ।
ਹੈਂ।
ਕੋਈ ਨਹੀਂ ਪਾਉਂਦਾ ਹੁਣ, ਰਿਵਾਜ ਹੀ ਖਤਮ ਹੋ ਗਿਆ। ਸਿਰਫ ਆਹ ਬੁੱਢੀਆਂ ਦੇ ਹੁਣ ਰਿਵਾਜ ਚੱਲ ਪਏ ਘਰ ਦੀਆਂ ਦੇ।
ਗੱਲ ਪਤਾ ਕੀ ਸੀ ਬੀਜੀ, ਵੀ ਜਿਹੜੀਆਂ ਘਰ ਦੀਆਂ ਸੁਆਣੀਆਂ ਹੈ ਨਾ ਜਨਾਨੀਆਂ, ਉਹਨਾਂ ਦੇ ਜਾਨ ਹੈਗੀ ਸੀ ਤੇ ਤਾਂ ਹੀ ਸੂਤ ਕੱਤਦੀਆਂ ਸੀ, ਚਰਖੇ ਕੱਤਦੀਆਂ ਸੀ ਉਹ।
ਹਾਂ। ਆਪਾਂ ਮੁੱਲ ਲਿਆਉਂਦੇ ਆ ਨਾ ਕੋਈ ਜੈਕਟ ਤੇ 500-600 ਤੋਂ ਘੱਟ ਨਹੀਂ ਦਿੰਦੇ।
ਹਾਂ ਹਾਂ ਹਾਂ
ਜੇ ਆਪਾਂ ਘਰ ਬਣਾਉਂਦੇ ਆ ਨਾ, 200 ਰੁਪਈਏ ਦੀ, 150, 175 ਦੀ ਉਹਨਾਂ ਲੱਗਦੀ ਹੈ।
ਹਾਂ। ਹੂੰ ਹੂੰ
ਤੇ ਭਾਵੇਂ ਜਿਹੜੀ ਜਿਹੜੀ ਇੱਕ ਕੋਟੀ ਖਰੀਦਣੀ, ਤੂੰ ਤਿੰਨ ਬਣਾ ਲਾ।
ਹੂੰ
ਤੈਨੂੰ ਅਕਲ ਹੋਊ ਤੇ ਬਣਾਵੇਂਗਾ, ਜੇ ਤੇਰੇ 'ਚ ਅਕਲ ਨਾ ਹੋਊ ਤੇ ਬਣਾਵੇਂਗਾ ਕੀ?
ਹੂੰ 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 ਹੂੰ।
ਇਹ ਹਿਸਾਬ।
ਜਿਹੜੀ ਜਲਾਇਆ ਨੂੰ ਅਸੀਂ ਦਿੰਦੇ ਹਾਂ, ਮਤਲਬ ਚਾਹੇ ਉਹ ਉਹਨੂੰ ਭੂਰਾ ਕਹਿੰਦੇ ਸੀ ਖੇਸਾਂ ਨੂੰ, ਚਾਹੇ ਉਹ ਖੇਸ ਸੀ, ਚਾਹੇ ਆਪਾਂ ਉਹਨਾਂ ਤੋਂ ਕੁਝ ਹੋਰ ਚੀਜ਼ਾਂ, ਤੇ ਉਹ ਸੂਤ ਤੇ ਘਰ ਹੀ ਵੱਟ ਕੇ ਦਿੰਦੇ ਸੀ ਉਹਨਾਂ ਨੂੰ, ਜਲਾਏ ਥੋੜ੍ਹਾ ਸੂਤ ਵੱਟਦੇ ਸੀ।
ਹਾਂਜੀ। ਘਰੇ ਘਰੇ ਅੱਟੀਆਂ ਬਣਾ ਕੇ ਕੱਤਣਾ, ਉਹਦੀਆਂ ਅੱਟੀਆਂ ਬਣਾਉਣੀਆਂ, ਫਿਰ ਜਲਾਏ ਲੈ ਕੇ ਜਾਣੇ।
ਆਹ ਆ ਮੁੜ ਕੇ ਜਲਾਏ ਉਸੇ ਚੀਜ਼ ਨੂੰ ਹੀ ਗਾਂਹ ਮੁੜ ਕੇ ਵਧਾਉਂਦੇ ਸੀ।
ਵੱਧਦਾ ਵੱਧਦਾ ਫਿਰ ਵੱਧਦਾ ਹੀ ਜਾਂਦਾ ਦਿਨੋਂ ਦਿਨ।
ਹਾਂ ਹਾਂ ਹਾਂ। ਤੇ ਉਹ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਆਪਾਂ ਤੇ ਸਿਰਹਾਣਿਆਂ ਦੀ ਸ਼ੁਰੂ ਕੀਤੀ ਸੀ, ਵੀ ਉਹ ਮਤਲਬ ਉਹ ਜਦੋਂ ਕਿਸੇ ਨੇ ਪ੍ਰਾਹੁਣੇ ਨੇ ਆਉਣਾ ਤੇ ਉਹਨੇ ਹੱਥ 'ਚ ਉਹ ਫੜਿਆ ਹੋਣਾ ਸਿਰਹਾਣਾ ਚਿੱਟੇ ਜਿਹੇ ਰੰਗ ਦਾ, ਤੇ ਬੱਚਿਆਂ ਨੇ ਬੜੀ ਹਸਰਤ ਨਾਲ ਵੇਖਣਾ ਵੀ ਇਹਦੇ 'ਚ ਜਾਂ ਤੇ ਕੇਲੇ ਹੋਣਗੇ ਤੇ ਜਾਂ ਖਾਣ ਖੂਣ।
ਬੜਾ ਫਰਕ ਪੈ ਗਿਆ। ਹਾਂਜੀ। ਆਹੋ, ਲਿਫਾਫਾ ਕਿਤੇ।
ਉਦੋਂ ਫਰੂਟ ਵੀ ਤੇ ਉਦੋਂ ਹੀ ਲੱਭਦਾ ਸੀ ਜਦੋਂ ਜਾਂ ਨਾਨੀ ਆਉਂਦੀ ਸੀ ਮਿਲਣ ਜਾਂ ਮਾਸੀ ਆਉਂਦੀ।
ਉਸ ਤਰ੍ਹਾਂ ਕੋਈ ਨਹੀਂ ਖੜਦਾ, ਕੋਈ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਸੀ ਸਾਨੂੰ।
ਹੈਂ। ਹੂੰ।
ਕਿਸੇ ਨੂੰ ਪਤਾ, ਚਾਹੇ ਸ਼ਹਿਰ ਚੋਂ, ਜਿਵੇਂ ਮੈਂ ਸ਼ਹਿਰ ਚੋਂ ਆਈ।
ਮੈਨੂੰ ਤਾਂ ਬੜਾ ਚਿਰ ਪਤਾ ਨਾ ਲੱਗਾ, ਮੈਂ ਤਾਂ ਭਲਾ ਮਾਸ ਜਾਂਦਾ, ਮੈਂ ਪਿੱਛੇ ਬਹਿ ਜਾਣਾ ਤੇ ਨਾਨੀ ਸਾਡੀ ਨੇ ਕਹਿਣਾ ਮੈਂ ਛੱਲੀਆਂ ਲਿਆਈ ਆ, ਤੇ ਮੈਂ ਕਹਿਣਾ ਦਫਾ ਕਰ ਛੱਲੀਆਂ ਤੇ ਇੱਥੇ ਵਾਧੂ ਕੀ ਖਾਣੀਆਂ। ਮੈਨੂੰ ਬਾਅਦ ਚ ਪਤਾ ਲੱਗਾ ਕੇਲਿਆਂ ਨੂੰ ਛੱਲੀਆਂ ਆਂਦੇ ਲਾਹੌਰੀਏ।
ਛੱਲੀਆਂ, ਦੇਸੀ ਰਿਵਾਜ, ਦੇਸੀ ਰਿਵਾਜ ਛੱਲੀਆਂ, ਪੁਰਾਣੇ ਬੁੱਢੇ ਹੋਈ।
ਇਹ ਤੇ ਮੈਂ ਨਿਰੀ ਲੁੱਟ ਹੋ ਗਈ ਮੇਰੇ ਨਾਲ, ਮੈਂ ਤੇ ਛੱਲੀਆਂ ਦੇ ਚੱਕਰ 'ਚ।
ਚੀਕੂ ਲਿਆਉਣੇ ਨਾ ਨਾਨੇ ਮੇਰੇ ਨੇ ਤੇ ਆਖਣਾ, ਪੁੱਤ ਕੁਛ ਮੈਂ ਆਲੂ ਜਿਹੇ ਵੀ ਆਂਦੇ ਆ।
ਹੂੰ ਹੂੰ ਹੂੰ।
ਚੀਕੂ ਨਾ ਆਖਣੇ, ਆਲੂ ਜਿਹੇ ਵੀ ਆਂਦੇ।
ਆਹ।
ਇਹਨਾਂ ਨੂੰ ਨਾ ਕੱਢ ਕੇ ਦੋਹੀਂ ਬੰਨੀ ਸਾਫੇ ਦੇ ਬੱਧੇ ਹੋਣੇ, ਇੱਕ ਇੱਕ ਪਿੱਛੇ ਗਠੜੀ ਜਿਹੀ ਲਮਕਣੀ, ਇੱਕ ਅਗਾੜੀ ਲਮਕਣੀ।
ਹੂੰ। ਆਹੋ, ਬਜ਼ੁਰਗ ਜਿਹੜੇ ਆਉਂਦੇ ਹੁੰਦੇ ਸੀ ਉਹਨਾਂ ਨੇ ਹੱਥ 'ਚ ਸਾਫੇ 'ਚ ਬੱਧੀ ਹੋਣਾ ਕੁਝ ਨਾ ਕੋਈ।
ਇਹ ਤੇ ਇਸ ਤਰ੍ਹਾਂ ਹੀ ਲਿਆਉਂਦੇ ਰਹੇ ਆ ਸਾਫੇ 'ਚ। ਜੇ ਲਿਫਾਫੇ 'ਚ ਵੀ ਪਾਈ ਤਾਂ ਵੀ ਸਾਫੇ 'ਚ ਹੀ ਬੰਨ੍ਹ ਕੇ ਲਿਆਉਣੇ ਤੇ ਆਖਣਾ ਇਹਨੂੰ ਖੋਲ੍ਹ ਕੇ ਨਾ ਛਿੱਕੂ 'ਚ ਪਾ ਲਓ।
ਹੂੰ ਹੂੰ। ਆਪਣੀ ਭਾਸ਼ਾ ਦਾ ਲਾਹੌਰੀਆਂ ਦਾ ਫਰਕ ਸੀ, ਉਹ ਉਹਨਾਂ ਦੇ ਤਾਂ ਨਾ ਜੰਮੂ ਜੰਮੂ ਨਹੀਂ ਹੈਗੇ, ਤੇ ਮੈਂ ਕਿਹਾ ਜੰਮੂ ਕੀ- ਉਹ ਜਾਮਨੂੰ ਨੂੰ ਜੰਮੂ ਕਹਿੰਦੇ ਸੀ, ਖੇਤ ਨੂੰ ਖੇਤਰ ਕਹਿੰਦੇ ਸੀ, ਨਹਿਰ ਨੂੰ ਨਾਹਰ, ਮਹਿਕ ਨੂੰ ਮਾਕ, ਮੋਗੇ ਨੂੰ ਧਾਨਾ ਕਹਿਣਾ।
ਜੰਮੂ ਕਹਿੰਦੇ।
ਮੈਨੂੰ ਬੜਾ ਚਿਰ ਪਤਾ ਨਾ ਲੱਗਾ ਧਾਨਾ ਕਿਹਨੂੰ ਆਂਦੇ।
ਇਹ ਫਰਕ ਆ ਆਪਣੀ ਬੋਲੀ ਬੋਲੀ ਦਾ ਫਰਕ।
ਹੂੰ ਹੂੰ।
ਸਿਰਫ ਪੰਜਾਬੀ ਬੰਦਾ ਕਿਤੇ ਵੀ ਖਲੋਤਾ ਹੋਊ ਨਾ, ਆਪਣੀ ਬੋਲੀ ਤੋਂ ਪਛਾਣਦੇ।
ਉਹ ਨਾ ਕੱਚੀਆਂ, ਮੈਂ ਜਦੋਂ ਨਾਨਕੇ ਆਪਦੇ ਜਾਣਾ ਤੇ ਕੱਚੀਆਂ ਘਰ ਹੁੰਦੇ ਸੀ ਤੇ ਉਹ ਬੈਠਕਾਂ ਬੜੀਆਂ ਸਾਫ਼ ਸੁਥਰੀਆਂ ਹੁੰਦੀਆਂ ਸੀ। ਕੱਚੇ ਘਰ ਵੀ ਬੜੇ ਲਿੰਬੇ ਪੋਚੇ ਹੋਣੇ।
ਐਂ ਚਿੱਟੇ ਦੁੱਧ ਵਰਗੇ ਕੀਤੇ ਹੋਣੇ।
ਤੇ ਉੱਥੇ ਨਾ ਦੁਪਹਿਰੇ ਉਹਨਾਂ ਨੇ ਜਨਾਨੀਆਂ ਨੇ ਸਾਰੀਆਂ ਨੇ ਇਕੱਠੀਆਂ ਹੋ ਕੇ ਬਹਿ ਜਾਣਾ ਤੇ ਉਹਨਾਂ ਨੇ ਬੜੀਆਂ ਤੇ ਅਸੀਂ ਤੇ ਚਲੋ ਦੋਹਤੇ ਦੋਹਤੀਆਂ ਹੁੰਦੇ ਹਾਂ ਨਾਨਕੇ ਜਦੋਂ ਜਾਣਾ ਤੇ ਬੜੀਆਂ ਸਾਨੂੰ ਟਿੱਚਰਾਂ ਕਰਨੀਆਂ, ਮੇਰੇ ਡੈਡੀ ਨੂੰ ਲੈ ਕੇ ਕਰਨੀਆਂ ਵੀ ਇਹ ਕਿਸੇ ਤਰੀਕੇ ਨਾਲ ਖਿਜੇ।
ਹੂੰ ਹੂੰ।
ਤੇ ਮੈਂ ਮਸਤ ਮੌਲਾ ਹੁੰਦਾ, ਸਾਨੂੰ ਤੇ ਖਾਣ ਖੂਣ ਦਾ ਹੀ ਹੁੰਦਾ। ਤੇ ਉਦੋਂ ਮੈਂ ਵੇਖਣਾ ਵੀ ਉਹ
ਦੋਹਤਿਆਂ ਨੂੰ ਆਖਣਾ, ਦੋਹਤੇ ਹਰਾਮਖੋਰ ਆ, ਸਾਡੀ ਕਣਕ ਖਾਣ ਆ ਜਾਂਦੇ ਆ।
ਜ਼ਿਆਦਾਤਰ ਤਾਂ ਮੈਂ ਅੱਗੇ ਵੀ ਤੁਹਾਡੇ ਨਾਲ ਇੱਕ ਵਾਰੀ ਗੱਲ ਕੀਤੀ ਵੀ ਅਸੀਂ ਤੇ ਉਹ ਬੋਤੀ ਦੇ ਹੂਟੇ ਹੀ ਸਾਨੂੰ ਫਸਾ ਦਿੰਦੇ ਸੀ ਉੱਥੇ ਵੀ ਅਸੀਂ ਚੱਲ ਜਾਣਾ ਤੇ ਮੁੜ ਕੇ ਉਹਨਾਂ ਕੰਮੇ ਲਾ ਲੈਣਾ।
ਹਾਂ। ਓਕੇ। ਜਿਵੇਂ ਇਹਨਾਂ ਨੇ ਮੇਰੇ ਭਤੀਆਂ ਨੇ ਆਉਣਾ ਨਾ,
ਹਾਂ।
ਇਹ ਪੰਜ ਭਤੀਏ ਸੀ।
ਅੱਛਾ।
ਤੇ ਇੱਕ ਨੇ ਆ ਜਾਣਾ ਪਹਿਲਾਂ, ਦੂਸਰੇ ਨੇ ਉਹਨੂੰ ਲੈਣ ਆਏ ਬਹਿ ਜਾਣਾ, ਤੀਸਰੇ ਵੀ ਉਹਨੂੰ ਲੈਣ ਆਏ ਨੇ ਬਹਿ ਜਾਣਾ।
ਅੱਛਾ।
ਚਵਾਂ ਨੇ ਇਕੱਠਿਆ ਹੋ ਜਾਣਾ, ਇੱਕ ਰਹਿ ਜਾਣਾ ਉੱਥੇ। ਜਦੋਂ ਚਵਾਂ ਨੇ,
ਹੋਰ ਵਧੀਆ ਸਭ, ਕਿਰਪਾ ਦਾਤੇ ਦੀ।
ਹਾਂ,
ਮੈਂ ਨਾ ਇੱਕ ਵਾਰ ਲਿਆ ਕੇ ਤੇ ਔਲਿਆਂ ਦਾ ਅਚਾਰ ਪਾ ਤਾ।
ਤੇ ਉਹ ਖਜ਼ਾਨੇ ਦਾ ਕੀ ਹਾਲ ਹੋਣਾ?
ਅੱਛਾ।
ਕਿੱਲੋ ਅਚਾਰ ਔਲੇ ਪਾਏ ਤੇ ਕਿੱਲੋ ਅਦਰਕ ਪਾਇਆ।
ਅੱਛਾ।
ਮੈਂ ਖਜ਼ਾਨੇ ਦਾ ਕੀ ਹਾਲ ਚਾਲ ਹੋਣਾ?
ਉਹਨਾਂ ਨਾ ਜਾਂ ਸਾਡੇ ਅੰਬ ਸੀ ਵਿਹੜੇ ਦੇ ਵਿੱਚ ਜਿੱਥੋਂ ਲੰਘੀ ਦਾ, ਪੰਜ ਸੱਤ ਕੱਢਣ ਤੇ ਅੰਬ ਤੇ ਜਾ ਕੇ ਖਾ ਆਉਣ, ਗਿਟਕਾਂ ਥੱਲੇ।
ਅੱਛਾ।
ਤੇ ਬਾਬਾ ਢਿੱਲਾ।
ਇਹ ਆਂਦਾ, ਰਣਜੀਤ, ਤੁਸੀਂ ਔਲੇ ਖਾਈ ਜਾਂਦੇ, ਤੁਹਾਡੇ ਕੰਨ ਬੋਲੇ ਹੋ ਜਾਣੇ।
ਮੁੰਡਾ ਯੂਪੀ ਵਾਲਾ ਆਇਆ ਕਿ ਨਹੀਂ?
ਆਂਦੇ, ਭੂਆ ਸੱਚੀ ਹੋ ਜਾਂਦੇ। ਮੈਂ ਕਿਹਾ ਕਿਸੇ ਤਰ੍ਹਾਂ ਇਹ ਰਹਿ ਜਾਣ, ਪਰ ਉਹ ਤਕਾਲਾ ਤੱਕਰ ਕਿੱਲੋ ਦੇ
ਅੱਛਾ ਅੱਛਾ।
ਆਂਹਦੇ ਨੇ ਬੋਲੇ ਹੋ ਜਾਗੇ ਤੇ ਹੋ ਜਾਈਏ, ਇਹਦੇ ਹੌਲੇ ਨਹੀਂ ਵੱਜਣੇ ਚਾਹੀਦੇ।
ਹੋ ਜਾਣ। ਔਲੇ ਨਹੀਂ ਛੱਡ ਭੂਆ, ਇਹੋ ਜਿਹੇ ਹੋਰ ਪਾ ਦੇ ਲਿਆ ਕੇ।
ਹੋਰ ਵਧੀਆ ਸਭ, ਚੜ੍ਹਦੀ ਕਲਾ।
ਇੱਕ ਵੀ ਹੋਰ ਕਰਦੇ ਹੁੰਦੇ ਸੀ ਜਿਹੜਾ ਉਹ ਗੋਂਗਲੂ ਕੱਟ ਕੱਟ ਕੇ ਉਹ ਮਾਲਾ ਜਿਹੀਆਂ ਬਣਾ ਕੇ ਟੰਗੀ ਜਾਂਦੇ ਹੁੰਦੇ ਸੀ।
ਹਾਰ ਬਣਾਉਂਦੇ, ਉਹ ਸਵਾਦ ਲੱਗਦੇ ਸੀ ਗਰਮੀਆਂ ਨੂੰ, ਹੁਣ ਨਹੀਂ ਖਾਂਦੇ ਲੋਕ।
ਹੈਂ। ਹਾਂ। ਉਹ ਨਾ ਮੈਂ ਕਈ ਵਾਰੀ ਵੇਖਿਆ ਵੀ ਉਹ ਮੇਰੇ ਅਜੇ ਵੀ ਉਹ
ਤੇ ਬੇਕੂਫੀ ਆ ਅੱਡੇ ਹੁਣ 160 ਤੇ ਤੁਹਾਨੂੰ ਦੇਣਾ ਤੇ ਦੇਣਾ ਤਾਂ ਸਾਰਾ ਤਿੰਨ ਹੀ ਤੇ 140 ਦਾ ਫਰਕ ਰਹਿ ਗਿਆ ਸੀ।
ਜ਼ਬਾਨ ਤੇ ਸਵਾਦ ਆ ਜਾਂਦਾ।
ਆਹੋ।
ਉਹ ਛੋਲਿਆਂ ਦੀ ਜਦੋਂ ਸਬਜ਼ੀ 'ਚ ਉਹਨੂੰ ਪਾ ਕੇ ਬਣਾਉਂਦੇ ਸੀ ਨਾ ਗੋਂਗਲੂਆਂ ਦੇ ਉਹ ਸੁੱਕੇ ਜਿਹੇ ਪੀਸ, ਤੇ ਉਹ ਬੜੀ ਸਵਾਦ ਬਣਦੇ ਹੁੰਦੇ ਸੀ ਸਬਜ਼ੀਆਂ।
ਹਾਂਜੀ ਹਾਂਜੀ। ਹਾਂ, ਆਖਣਾ ਕੰਨ ਜੇ ਵੱਢ ਕੇ ਪਾਏ ਆ।
ਘਰੇ ਬੰਦਾ ਬੰਦੇ ਨਾਲ ਮੱਥਾ ਮਾਰਨਾ।
ਸਾਡਾ ਪ੍ਰਾਹੁਣਾ ਬਾਹਰ ਵਾਲਾ, ਮੈਂ ਪੰਜ ਛੇ ਹਾਰ ਲਮਕਾਏ ਹੁੰਦੇ ਸੀ ਹੁਣ
ਹੋਰ ਵਧੀਆ ਸਭ ਠੀਕ ਠਾਕ।
ਅੱਛਾ।
ਕੱਟ ਕੇ ਨਾ ਗੋਲ ਹੀ ਗੋਂਗਲੂ ਤੇ
ਵੇਖ ਲਓ ਨਾ ਹੁਣ ਉਹ
ਚੱਲ ਦੱਸਿਓ ਜੇ ਲੈ ਕੇ ਆਏ ਫਿਰ ਆਵਾਂਗੇ ਘਰੇ।
ਸੂਵੇ ਨਾਲ ਪਰੋ ਪਰੋ ਕੇ ਤੇ ਸੁਕਾਉਣੇ।
ਭੜੋਲੀਆਂ ਖਤਮ ਹੋ ਗਈਆਂ, ਉਹ ਅੰਗੀਰੇ ਖਤਮ ਹੋ ਗਏ, ਉਹ ਚੁੱਲ੍ਹੇ ਖਤਮ, ਆਲੇ ਖਤਮ।
ਹਾਂ, ਸਭ ਕੁਝ। ਪਰ ਦੋ ਚੀਜ਼ਾਂ ਜੱਟ ਨੂੰ ਚਾਹੀਦੀਆਂ ਮੈਂ, ਇੱਕ ਘਰ ਦੇ ਵਿੱਚ ਚੁੱਲ੍ਹਾ ਤੇ ਲੋਹ।
ਹਾਂ ਹਾਂ। ਅੱਛਾ।
ਭਾਵੇਂ ਤੇਰੀ ਜਿੰਨੀ ਮਰਜ਼ੀ ਜਾਇਦਾਦ ਹੈ, ਦੋ ਚੀਜ਼ਾਂ ਨਾ ਗਵਾਵੇ ਕਰ।
ਬੜੀ ਵੱਡੀ ਗੱਲ ਕੀਤੀ ਤੁਸੀਂ।
ਆਹ ਇਹ ਚੁੱਲ੍ਹਾ ਤੇ ਲੋਹ।
ਹਾਂ।
ਬਾਈ ਚਾਂਸ ਕੋਈ ਇਹੋ ਜਿਹਾ ਸਮਾਂ ਆ ਜਾਏ ਜਿੱਦਣ ਗੈਸ ਬੰਦ ਹੋ ਜਾਏ, ਪੈਰ ਤੇ ਹੋ ਜਾਣਾ, ਆਪਣੇ ਘਰ ਨਾ ਹੋਵੇ, ਆਪਾਂ ਕਾਹਦੇ ਚ ਅੱਗ ਬਾਲਣਾ?
ਹੂੰ ਹੂੰ। ਹਾਂ ਹਾਂ ਹਾਂ। ਹੂੰ ਹੂੰ ਹੂੰ।
ਨਹੀਂ ਨਾ ਬਾਲ ਸਕਦੀ ਕਿਤੇ।
ਨਹੀਂ ਬਲਦੀ।
ਤੇ ਜੇ ਚੁੱਲ੍ਹਾ ਹੋਊ ਤੇ ਦੋ ਲੱਕੜਾਂ ਡਾਹੂ। ਮੈਂ ਸਾਰੀ ਜ਼ਿੰਦਗੀ ਨਾ ਬਾਲਣ ਨਹੀਂ ਮੁੱਕਣ ਦਿੱਤਾ ਘਰੋਂ, ਸਾਰੀ ਜ਼ਿੰਦਗੀ ਲੰਘ ਗਈ। ਅਜੇ ਵੀ ਜਾ ਕੇ ਵੇਖ ਲਾ, ਇਹ ਆਂਹਦੇ ਕੀ ਕਰਨਾ, ਚੁਕਾ ਦਈਏ ਕਿਸੇ ਨੂੰ। ਮੈਂ ਫਿਰ ਵੀ ਤੂੜੀ ਵਾਲੇ ਅੰਦਰ ਉਹਨੂੰ।
ਮੈਂ ਤੇ ਤੁਹਾਡੇ ਘਰ ਆਉਣਾ ਨਾ, ਹਾਂ। ਤੇ ਆਹ ਵੇਖ ਤੁਹਾਡੇ ਪਿੱਛੇ ਨਲਕਾ ਨਾ, ਹਾਂ। ਤੇ ਮੈਨੂੰ ਨਲਕਾ ਵੇਖ ਕੇ ਖੁਸ਼ੀ ਹੁੰਦੀ ਆ ਕਿ ਘੱਟੋ ਘੱਟ ਕਿਸੇ ਟਾਈਮ ਲਾਈਟ ਨਾ ਆਵੇ, ਭਾਵੇਂ ਕਿ ਆਪਾਂ ਜਨਰੇਟਰ ਵੀ ਰੱਖੇ ਘਰਾਂ 'ਚ। ਹਾਂ। ਤੇ ਘੱਟੋ ਘੱਟ ਸਾਨੂੰ ਪਾਣੀ ਦੀ ਤੇ ਕੋਈ ਸਮੱਸਿਆ ਨਹੀਂ, ਬੰਦਾ ਨਹਾ ਧਾ ਤੇ
ਲੈਣ ਆਉਂਦੇ ਰਹੇ ਸੂਏ ਤੋਂ ਧਰ ਕੇ ਸਾਰਾ ਅੱਡਾ। ਜਦੋਂ ਆਹ 15 ਦਿਨ ਬੱਤੀ ਬੰਦ ਨਹੀਂ ਰਹੀ।
ਹਾਂ, ਹਾਂ।
ਤੇ ਉਹ ਪਤਾ ਨਹੀਂ ਕਿਹੜੇ ਵੇਲੇ ਛੱਡਦੇ ਸੀ ਤੇ ਸਾਡੇ ਨਲਕੇ ਨੂੰ ਕਿਤੇ ਸਾਹ ਨਹੀਂ ਆਇਆ, ਪਾਣੀ ਠੰਡਾ ਬਰਫ਼ ਵਰਗਾ ਆਉਂਦਾ ਸੀ।
ਦੋ ਦਿਨ ਟੈਂਕੀ 'ਚ ਪਾਣੀ ਨਾ ਆਵੇ ਤੇ ਸਾਡੇ ਕੁੜੇ ਹੱਥਾਂ ਪੈਰਾਂ ਦੀ ਪੈ ਜਾਂਦੀ ਐ।
ਪੈ ਜਾਂਦੀ ਐ। ਹੈਂ? ਆਪਾਂ ਬਾਥਰੂਮ ਵੀ ਕਿੱਥੇ ਜਾਣਾ? ਸਭ ਤੋਂ ਵੱਡੀ ਆ। ਮੋਟਰ ਬੰਦ ਕਰਿਆ।
ਬੜਾ ਕੁਝ ਅਸੀਂ ਨਾ ਉਹਦੇ ਵਿਗਾੜ ਲਿਆ।
ਵਿਗਾੜ ਲਿਆ।
ਤਰੱਕੀ ਦੇ ਨਾਂ ਤੇ।
ਤਰੱਕੀ ਨੇ ਹੀ ਗਵਾਇਆ। ਨਲਕੇ ਲੋਕਾਂ ਨੇ 100-100 ਰੁਪਏ, 200-200 ਦੀਆਂ ਨਾਲਾਂ ਵੇਚ ਕੇ ਪੱਲੇ ਬੰਨ੍ਹ ਲਈਆਂ। ਹੁਣ ਤਰਲੇ, ਇਹ ਸਾਡੇ ਇੰਨੇ ਟੋਟੇ 'ਚ ਕਿਸੇ ਦੇ ਘਰ ਨਹੀਂ ਹੈਗਾ।
ਨਹੀਂ, ਮੈਂ ਤੁਹਾਡੇ ਆ ਵੇਖ ਨਾ, ਆਹ ਪਿੱਛੇ ਮੈਂ ਕੈਮਰੇ ਤੁਹਾਨੂੰ ਵਿਖਾਵਾਂ। ਇਹ ਬਹੁਤ ਵਧੀਆ ਨਲਕਾ ਤੇ ਪਾਣੀ ਵੀ ਇਹਦਾ ਬੜਾ ਠੰਡਾ ਤੁਹਾਡੇ।
ਵਧੀਆ ਪਾਣੀ ਸਵਾਦ ਹੈ।
ਚਲੋ ਬੀਜੀ, ਇਹ ਬਹਾਨੇ ਮੈਂ ਅੱਜ ਤੁਹਾਡੇ ਨਾਲ ਧੁੱਪੇ ਬਹਿ ਕੇ ਦੋ ਚਾਰ ਗੱਲਾਂ ਕਰ ਲਈਆਂ, ਸਾਂਝ ਪਾ ਲਈ। ਇਹ ਹੁਣ ਤੁਹਾਡੀ ਜਿਹੜੀ ਆ ਵਲੌਗ ਆ, ਇਹਨੂੰ ਮੈਂ ਕਰਦਾ ਇੱਥੇ ਹੀ ਖਤਮ। ਤੇ ਅਗਲੀ ਸਾਂਝ ਮੈਂ ਤੁਹਾਡੀ ਫੇਰ ਕਿਸੇ ਦਿਨ ਪਾਊਂਗਾ, ਤੁਹਾਡੇ ਨਾਲ ਹੋਰ ਗੱਲਾਂ ਕਰੂੰਗਾ। ਤੇ ਜਿਸ ਤਰ੍ਹਾਂ ਕਿ ਵਲੌਗ ਸ਼ੁਰੂ ਕਰਨ ਲੱਗੇ, ਮੈਂ ਦੱਸਿਆ ਸੀ ਕਿ ਆਪਾਂ ਘਰਾਂ ਪਰਿਵਾਰਾਂ ਦੀਆਂ ਗੱਲਾਂ ਕਰਾਂਗੇ, ਔਰ ਬੀਜੀ ਹੋਣਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਉਹ ਜਿਹੜਾ ਪੁਰਾਣਾ ਸਮਾਂ ਸੀ, ਉਹਦੇ ਵਿੱਚ ਕਿਸ ਤਰ੍ਹਾਂ ਸਾਡੇ ਹੀ ਧੀਆਂ ਨੂੰ ਦਾਜ ਦੇ ਰੂਪ 'ਚ ਬਿਸਤਰੇ ਦਿੱਤੇ ਜਾਂਦੇ ਸੀ, ਖੇਸ, ਚਟਾਈਆਂ, ਚਾਦਰਾਂ, ਕਢਾਈ ਕਿਸ ਤਰ੍ਹਾਂ ਕੀਤਾ ਜਾਂਦਾ ਸੀ, ਆਪਾਂ ਸਾਰਾ ਕੁਝ ਸੁਣਿਆ। ਔਰ ਮੇਰਾ ਚੈਨਲ ਜੇ ਤੁਹਾਨੂੰ ਚੰਗਾ ਲੱਗੇ, ਮੇਰੀਆਂ ਗੱਲਾਂ ਚੰਗੀਆਂ ਲੱਗਣ, ਤੇ ਇਸ ਤਰ੍ਹਾਂ ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਮੇਰੇ ਚੈਨਲ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਮੈਂ ਇਹਦੋਂ ਵੀ ਵਧੀਆ ਵਧੀਆ ਜਿਹੜੀਆਂ ਸਾਂਝਾਂ ਤੁਹਾਡੇ ਨਾਲ ਪਾਉਂਦਾ ਰਵਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਜਿੱਥੇ ਵੀ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।